ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Global Insights Punjabi ਦੇ ਵਿੱਚ। ਅੱਜ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਯੂਕਰੇਨ ਅਤੇ ਰਸ਼ੀਆ ਦੀ ਲੜਾਈ। ਯੂਕਰੇਨ ਅਤੇ ਰੂਸ ਦੀ ਲੜਾਈ ਤਾਂ ਤੁਸੀਂ ਸੁਣੀ ਹੋਵੇਗੀ, ਪਰ ਹੁਣ ਇਹ ਲੜਾਈ ਇੱਕ ਹੋਰ ਵੀ ਗੰਭੀਰ ਮੋੜ ਲੈ ਚੁੱਕੀ ਹੈ। ਯੂਕਰੇਨ ਦੇ ਹਜ਼ਾਰਾਂ ਸੈਨਿਕਾਂ ਨੇ ਰੂਸ ਦੇ ਕੁਰਸਕ ਖੇਤਰ ਵਿੱਚ ਅਚਾਨਕ ਹੀ ਦਾਖਲ ਹੋ ਕੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ। ਇਹ ਘਟਨਾ ਰੂਸ ਲਈ ਬਹੁਤ ਵੱਡਾ ਝਟਕਾ ਹੈ, ਕਿਉਂਕਿ ਰੂਸ ਨੂੰ ਇਹਦੀ ਉਮੀਦ ਨਹੀਂ ਸੀ। ਯੂਕਰੇਨ ਦੀ ਫੌਜ ਕੁਰਸਕ ਖੇਤਰ ਵਿੱਚ ਲਗਭਗ ਤੀਹ ਕਿਲੋਮੀਟਰ ਅੰਦਰ ਤੱਕ ਪਹੁੰਚ ਗਈ ਹੈ। ਇਹਨਾਂ ਵਿੱਚ ਸਧਾਰਨ ਫੌਜੀ ਵੀ ਹਨ ਅਤੇ ਖਾਸ ਟ੍ਰੇਨਿੰਗ ਵਾਲੇ ਸੈਨਿਕ ਵੀ ਹਨ। ਇਹ ਕੋਈ ਛੋਟੀ ਘਟਨਾ ਨਹੀਂ ਹੈ। ਇਹਨਾਂ ਦਾ ਮਕਸਦ ਰੂਸ ਦੀ ਫੌਜ ਦਾ ਹੌਸਲਾ ਤੋੜਨਾ ਅਤੇ ਉਹਨਾਂ ਦੀ ਤਾਕਤ ਨੂੰ ਕਮਜ਼ੋਰ ਕਰਨਾ ਹੈ। ਯੂਕਰੇਨ ਚਾਹੁੰਦਾ ਹੈ ਕਿ ਰੂਸ ਆਪਣੀ ਫੌਜ ਨੂੰ ਹੋਰਾਂ ਜਗ੍ਹਾਵਾਂ ਤੋਂ ਹਟਾ ਕੇ ਇੱਥੇ ਲੈ ਆਉਣ, ਤਾਂ ਜੋ ਦੂਜੀ ਜਗ੍ਹਾ ਦੇ ਉੱਤੇ ਰਸ਼ੀਅਨ ਆਰਮੀ ਦੀ ਗਿਣਤੀ ਜੋ ਹੈ ਘੱਟ ਹੋ ਸਕੇ। ਯੂਕੇ ਇੰਟੈਲੀਜੈਂਸ ਨੇ ਦੱਸਿਆ ਕਿ ਪੁਤਿਨ ਆਪਣੇ ਕਮਰੇ ਵਿੱਚ ਬੈਠੇ ਕੁਝ ਰਿਪੋਰਟਸ ਨੂੰ ਪੜ੍ਹ ਰਹੇ ਸੀ, ਤਾਂ ਅਚਾਨਕ ਹੀ ਉਹਨਾਂ ਦੇ ਕਮਰੇ ਦੇ ਵਿੱਚ ਉਹਨਾਂ ਦਾ ਇੱਕ ਆਰਮੀ ਦਾ ਜਨਰਲ ਆਉਂਦਾ ਹੈ, ਤਾਂ ਪੁਤਿਨ ਨੂੰ ਇਹ ਦੱਸਦਾ ਹੈ ਕਿ ਯੂਕਰੇਨ ਦੇ ਹਜ਼ਾਰਾਂ ਸੈਨਿਕ ਰਸ਼ੀਆ ਦਾ ਬਾਰਡਰ ਕ੍ਰਾਸ ਕਰਕੇ ਅੰਦਰ ਕੁਰਸਕ ਖੇਤਰ ਵਿੱਚ ਆ ਚੁੱਕੇ ਹਨ ਅਤੇ ਸਾਨੂੰ ਜਲਦ ਤੋਂ ਜਲਦ ਸੱਤਰ ਤੋਂ ਅੱਸੀ ਹਜ਼ਾਰ ਰੂਸੀ ਸੈਨਿਕ ਹੁਣ ਇਸ ਖੇਤਰ ਤੋਂ ਇਵੈਕਿਊਟ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਕਈ ਰੂਸੀ ਨਾਗਰਿਕ ਮਾਰੇ ਜਾ ਸਕਦੇ ਹਨ। ਇਹ ਸਭ ਸੁਣ ਕੇ ਪੁਤਿਨ ਨੂੰ ਬਹੁਤ ਗੁੱਸਾ ਆਇਆ ਕਿ ਯੂਕਰੇਨ ਦਾ ਇਹ ਸਰਪ੍ਰਾਈਜ਼ ਅਟੈਕ ਕਿਵੇਂ ਸਫਲ ਹੋ ਗਿਆ। ਅਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਹਮਲੇ ਤੋਂ ਪਹਿਲਾਂ ਜ਼ੇਲੈਂਸਕੀ ਇਸ ਸਭ ਬਾਰੇ ਚੁੱਪ ਰਹੇ, ਇੱਥੋਂ ਤੱਕ ਕਿ ਉਹਨਾਂ ਨੇ ਅਮਰੀਕਾ ਨੂੰ ਵੀ ਇਸ ਹਮਲੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਤੁਸੀਂ ਇਸ ਨੂੰ ਕਹਿ ਸਕਦੇ ਹੋ ਇਹ ਯੂਕਰੇਨ ਦਾ ਸੀਕਰੇਟ ਆਪਰੇਸ਼ਨ ਸੀ। ਯੂਕਰੇਨ ਨੇ ਦੇਖਿਆ ਕਿ ਰੂਸ ਵਿੱਚ ਇੱਕ ਅਜਿਹਾ ਇਲਾਕਾ ਹੈ ਜਿੱਥੇ ਕੋਈ ਵੀ ਰੂਸੀ ਫੌਜੀ ਨਹੀਂ ਹਨ, ਰਸਤਾ ਪੂਰੀ ਤਰ੍ਹਾਂ ਖੁੱਲ੍ਹਾ ਹੈ। ਜੇਕਰ ਯੂਕਰੇਨ ਆਰਮੀ ਰੂਸ ਦੇ ਅੰਦਰ ਜਾਂਦੀ ਹੈ ਤਾਂ ਆਸਾਨ ਹੋਵੇਗਾ, ਕੋਈ ਰੁਕਾਵਟ ਨਹੀਂ ਮਿਲੇਗੀ ਅਤੇ ਕੁਰਸਕ ਖੇਤਰ ਤੇ ਆਪਣਾ ਕਬਜ਼ਾ ਕੀਤਾ ਜਾ ਸਕਦਾ ਹੈ। ਅਤੇ ਫਿਰ ਹਾਲ ਹੀ ਵਿੱਚ ਕੁਝ ਘੰਟੇ ਪਹਿਲਾਂ ਜ਼ੇਲੈਂਸਕੀ ਨੇ ਪੂਰੀ ਦੁਨੀਆ ਦੇ ਸਾਹਮਣੇ ਸਵੀਕਾਰ ਕੀਤਾ ਹੈ ਕਿ ਇਸ ਸਮੇਂ ਜੋ ਯੂਕਰੇਨ ਦੀ ਫੌਜ ਹੈ ਉਹ ਡੀਪ ਇਨਸਾਈਡ ਰਸ਼ੀਆ ਜਾ ਚੁੱਕੀ ਹੈ। ਇਹ ਸਰਪ੍ਰਾਈਜ਼ ਅਟੈਕ ਨਾ ਸਿਰਫ ਰਸ਼ੀਆ ਦੇ ਲਈ ਬਹੁਤ ਵੱਡਾ ਸਰਪ੍ਰਾਈਜ਼ ਸੀ, ਇੱਥੋਂ ਤੱਕ ਕਿ ਅਮਰੀਕਾ ਲਈ ਵੀ ਇੱਕ ਹੈਰਾਨੀ ਵਾਲੀ ਗੱਲ ਸੀ। ਅਮਰੀਕਾ ਅਤੇ ਬਾਕੀ ਦੁਨੀਆ ਨੇ ਇਸ ਹਮਲੇ ਨੂੰ ਗੰਭੀਰ ਤੌਰ ਤੇ ਲਿਆ ਹੈ। ਅਮਰੀਕਾ ਨੇ ਕਿਹਾ ਹੈ ਕਿ ਯੂਕਰੇਨ ਨੂੰ ਆਪਣੀ ਸੁਰੱਖਿਆ ਕਰਨ ਦਾ ਪੂਰਾ ਹੱਕ ਹੈ, ਪਰ ਇਹ ਵੀ ਸਾਫ਼ ਕੀਤਾ ਹੈ ਕਿ ਉਹਨਾਂ ਨੂੰ ਇਸ ਹਮਲੇ ਬਾਰੇ ਪਹਿਲਾਂ ਤੋਂ ਕੋਈ ਜਾਣਕਾਰੀ ਨਹੀਂ ਸੀ। ਇਸ ਨਾਲ ਯੁੱਧ ਦੀ ਸਥਿਤੀ ਹੋਰ ਵੀ ਗੰਭੀਰ ਹੋ ਗਈ ਹੈ, ਕਿਉਂਕਿ ਹੁਣ ਹਰ ਕੋਈ ਆਪਣੇ ਆਪ ਨੂੰ ਬਚਾਉਣ ਦੀ ਸੋਚ ਰਿਹਾ ਹੈ।
ਜਿਵੇਂ ਦੇ ਹਾਲਾਤ ਬਣ ਰਹੇ ਹਨ, ਕੁਝ ਲੋਕ ਸੋਚ ਰਹੇ ਹਨ ਕਿ ਰੂਸ ਹੁਣ ਕਦੇ ਵੀ ਨਿਊਕਲੀਅਰ ਹਮਲੇ ਦੀ ਚੋਣ ਕਰ ਸਕਦਾ ਹੈ। ਉਹ ਆਪਣੇ ਹਿੱਸੇ ਦੀ ਧਰਤੀ ਤੇ ਛੋਟੇ-ਛੋਟੇ ਪੱਧਰ ਤੇ ਨਿਊਕਲੀਅਰ ਹਮਲੇ ਕਰਕੇ ਯੂਕਰੇਨੀ ਫੌਜ ਨੂੰ ਡਰਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਹਾਲਾਂਕਿ ਇਹ ਸਭ ਤੋਂ ਬੁਰੀ ਸਥਿਤੀ ਹੋ ਸਕਦੀ ਹੈ, ਪਰ ਇਹ ਗੱਲ ਇਹ ਦਰਸਾਉਂਦੀ ਹੈ ਕਿ ਇਸ ਲੜਾਈ ਵਿੱਚ ਹਾਲਾਤ ਕਿੰਨੇ ਖਤਰਨਾਕ ਹੋ ਚੁੱਕੇ ਹਨ। ਦੂਜੇ ਪਾਸੇ ਯੂਕਰੇਨ ਨੇ ਰਸ਼ੀਆ ਦੇ ਅੰਦਰ ਐਂਟਰ ਕਰਦੇ ਹੀ ਆਪਣੇ ਟੈਂਕਸ, ਆਪਣੀ ਮਿਲਟਰੀ ਨੂੰ ਚਾਰੋਂ ਪਾਸੇ ਛੋਟੇ-ਛੋਟੇ ਹਿੱਸਿਆਂ ਵਿੱਚ ਖਿਲਾਰ ਦਿੱਤਾ, ਤਾਂ ਜੋ ਇਨ ਕੇਸ ਅਗਰ ਰਸ਼ੀਆ ਨਿਊਕਲੀਅਰ ਅਟੈਕ ਕਰਦਾ ਵੀ ਹੈ ਤਾਂ ਉਹ ਯੂਕਰੇਨ ਦੇ ਸੋਲਜਰਸ ਦਾ ਜ਼ਿਆਦਾ ਨੁਕਸਾਨ ਨਾ ਕਰ ਸਕੇ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਯੂਕਰੇਨ ਆਰਮੀ, ਉਹ ਰੂਸ ਦੀ ਧਰਤੀ ਤੇ ਖੜੇ ਹਨ। ਉਹ ਰੂਸ ਦੇ ਝੰਡੇ ਨੂੰ ਹੇਠਾਂ ਉਤਾਰ ਕੇ ਉੱਥੋਂ ਦੀਆਂ ਸਰਕਾਰੀ ਇਮਾਰਤਾਂ ਉੱਪਰ ਯੂਕਰੇਨ ਦੇ ਝੰਡੇ ਨੂੰ ਲਹਿਰਾ ਰਹੇ ਹਨ। ਜੇਕਰ ਇਹ ਹਜ਼ਾਰਾਂ ਸੈਨਿਕਾਂ ਨੇ ਆਪਣੀ ਪੋਜੀਸ਼ਨ ਨੂੰ ਹੋਲਡ ਕਰਕੇ ਰੱਖਿਆ ਅਤੇ ਪਿੱਛੋਂ ਹੋਰ ਵੀ ਸੈਨਿਕ ਆਉਂਦੇ ਹਨ, ਤਾਂ ਇੱਥੇ ਜ਼ਮੀਨ ਨੂੰ ਹਾਸਲ ਕਰਨ ਦੀ ਬਜਾਏ ਰੂਸ ਆਪਣੀ ਜ਼ਮੀਨ ਨੂੰ ਲੂਜ਼ ਵੀ ਕਰ ਸਕਦਾ ਹੈ। ਦੂਜੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਰਸ਼ੀਆ ਵੱਲੋਂ ਵੀ ਆਪਣੀ ਆਰਮੀ ਇਸ ਰੀਜਨ ਵਿੱਚ ਭੇਜੀ ਜਾ ਰਹੀ ਹੈ ਇਸ ਨੂੰ ਵਾਪਸ ਕੈਪਚਰ ਕਰਨ ਦੇ ਲਈ। ਆਉਣ ਵਾਲੇ ਸਮੇਂ ਵਿੱਚ ਇਹ ਇੱਕ ਵੱਡਾ ਸ਼ੋਅ ਡਾਊਨ ਹੋ ਸਕਦਾ ਹੈ in between Russia and Ukraine army. ਮਸਲਾ ਇਹ ਹੋ ਚੁੱਕਾ ਹੈ ਕਿ ਯੂਕਰੇਨ ਮਿਲਟਰੀ ਨੂੰ ਐਂਟਰ ਕੀਤੇ ਪੰਜ ਦਿਨਾਂ ਤੋਂ ਉੱਪਰ ਹੋ ਚੁੱਕੇ ਹਨ, ਪਰ ਸ਼ੁਰੂ 'ਚ ਪਰ ਸ਼ੁਰੂ ਵਿੱਚ ਪਰ ਸ਼ੁਰੂ ਵਿੱਚ ਰਿਪੋਰਟਸ ਇਹ ਆ ਰਹੀਆਂ ਸੀ ਕਿ ਬਸ ਕੁਝ ਕੁ ਸੈਨਿਕ ਹਨ ਜੋ ਐਂਟਰ ਕੀਤੇ ਨੇ, ਪਰ ਬਾਅਦ ਵਿੱਚ ਹਜ਼ਾਰਾਂ ਐਂਟਰ ਕਰ ਗਏ ਤੇ ਕੁਰਸਕ ਰੀਜਨ ਘੇਰ ਲਿਆ ਤੇ ਆਪਣੇ ਫਲੈਗ ਲਗਾ ਦਿੱਤੇ। It was completely shocking. ਹੁਣ ਦੇਖਣਾ ਇਹ ਹੈ ਕਿ ਰਸ਼ੀਆ ਨੂੰ ਕਿੰਨਾ ਸਮਾਂ ਲੱਗਦਾ ਹੈ ਆਪਣਾ ਏਰੀਆ ਵਾਪਸ ਕਬਜ਼ਾਉਣ ਦੇ ਵਿੱਚ। ਰੂਸ ਵਿੱਚ ਕੀਤੀ ਗਈ ਇਸ ਘੁਸਪੈਠ ਨੇ ਯੁੱਧ ਦੀ ਦਿਸ਼ਾ ਪੂਰੀ ਤਰ੍ਹਾਂ ਬਦਲ ਦਿੱਤੀ ਹੈ। ਹੁਣ ਯੂਕਰੇਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਰੂਸ ਵਿੱਚ ਵੀ ਜੰਗ ਲੜਨ ਲਈ ਤਿਆਰ ਹਨ। ਇਸ ਨਾਲ ਰੂਸ ਨੂੰ ਆਪਣੀਆਂ ਰਣਨੀਤੀਆਂ ਨੂੰ ਮੁੜ ਸੋਚਣਾ ਪੈ ਸਕਦਾ ਹੈ ਅਤੇ ਇਹ ਲੜਾਈ ਹੋਰ ਵੀ ਵੱਧ ਸਕਦੀ ਹੈ। ਅਗਲੇ ਕੁਝ ਦਿਨ ਇਹ ਦਰਸਾਉਣਗੇ ਕਿ ਦੋਹਾਂ ਪਾਸਿਆਂ ਦੀ ਪ੍ਰਤੀਕਿਰਿਆ ਕੀ ਹੋਵੇਗੀ ਅਤੇ ਇਸ ਦਾ ਯੁੱਧ ਉੱਪਰ ਕੀ ਅਸਰ ਪਵੇਗਾ। ਜਿਵੇਂ ਸਾਨੂੰ ਇਹ ਸਾਰੀ ਘਟਨਾ ਦੇਖਣ ਨੂੰ ਮਿਲ ਰਹੀ ਹੈ, ਇਹ ਸਾਫ਼ ਹੈ ਕਿ ਰੂਸ ਅਤੇ ਯੂਕਰੇਨ ਦੀ ਲੜਾਈ ਹੁਣ ਇੱਕ ਨਵੇਂ ਅਤੇ ਬਹੁਤ ਹੀ ਖਤਰਨਾਕ ਪੜਾਅ ਤੇ ਪਹੁੰਚ ਗਈ ਹੈ। ਸਥਿਤੀ ਹੁਣ ਬਹੁਤ ਹੀ ਅਣਮਿੱਥੀ ਹੈ ਅਤੇ ਅਸੀਂ ਇਸ ਦੇ ਤੇਜ਼ੀ ਨਾਲ ਵਧਣ ਵਾਲੇ ਹਾਲਾਤਾਂ ਤੇ ਨਜ਼ਰ ਰੱਖਾਂਗੇ। ਜਿੱਦਾਂ ਹੀ ਇਸ ਮਸਲੇ ਦੇ ਵਿੱਚ ਹੋਰ ਕੋਈ ਸਾਨੂੰ ਅਪਡੇਟ ਮਿਲਦੀ ਹੈ, ਅਸੀਂ ਉਸ ਦੇ ਉੱਤੇ ਦੁਬਾਰੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਾਕੀ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ। Thank you.